ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਖਿਚੜੀ ਦੀ ਰੈਸਪੀ, ਜੋ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੀ ਆ। ਖਿਚੜੀ ਬਣਾਉਣ ਲਈ ਮੈਂ ਇੱਕ ਕੌਲੀ ਚੌਲਾਂ ਦੀ ਲਈ ਆ। ਇਹ ਆਪਾਂ ਨੇ ਮਿਕਸ ਕਰਕੇ ਪਹਿਲਾਂ ਹੀ ਰੱਖੇ ਹੋਏ ਸੀ ਚੌਲ ਅਤੇ ਧੋਵੀਂ ਮੂੰਗੀ। ਇਹਦੇ ਵਿੱਚ ਮੈਨੂੰ ਜਿਹੜੀ ਦਾਲ ਸੀ ਉਹ ਥੋੜ੍ਹੀ ਜਿਹੀ ਘੱਟ ਲੱਗੀ ਅਤੇ ਮੈਂ ਇਹਦੇ ਵਿੱਚ ਮੂੰਗੀ ਮਸਰੀ ਦੇ 2 ਟੇਬਲ ਸਪੂਨ ਸੀਗੇ ਦਾਲ ਦੇ, ਉਹ ਐਡ ਕਰਤੇ ਨੇ। ਇਹ ਦਾਲ ਸੀਗੀ ਜਿਹੜੀ ਮੇਰੇ ਕੋਲ ਪਹਿਲਾਂ ਹੀ ਰੱਖੀ ਹੋਈ ਸੀਗੀ। ਵੈਸੇ ਵੀ ਇਹ ਖਤਮ ਐਂਡ ਦਾ ਹੀ ਸੀਗਾ, ਜਿਹੜਾ ਇਹਦਾ ਕੋਟਾ ਉਹੀ ਸੀਗਾ ਪਿਆ, ਅਤੇ ਮੈਂ ਕਿਹਾ ਚਲੋ ਇਹ ਵੈਸੇ ਵੀ ਕਿਸੇ ਕੰਮ ਨਹੀਂ ਸੀ ਆਉਣੀ, ਮੈਂ ਕਿਹਾ ਚਲੋ ਖਿਚੜੀ ਦੇ ਵਿੱਚ ਪਾ ਦਿੰਦੇ ਹਾਂ। ਖਿਚੜੀ ਦਾਲ ਹੈ ਜਿਹੜੀ ਆਪਾਂ ਨੇ ਇਹ ਮਿਕਸ ਕਰ ਲਈ ਆ ਅਤੇ ਹੁਣ ਆਪਾਂ ਇਹਨੂੰ ਧੋਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਦੇਵਾਂਗੇ ਤਾਂ ਕਿ ਜਿਹੜੀ ਇਹਦੇ ਵਿੱਚ ਡਸਟ ਧੂੜ ਲੱਗੀ ਹੁੰਦੀ ਆ ਉਹ ਚੰਗੀ ਤਰ੍ਹਾਂ ਵਾਸ਼ ਹੋ ਜਾਵੇ। ਆਪਾਂ ਇਹਨੂੰ ਘੱਟ ਤੋਂ ਘੱਟ 3 ਜਾਂ 4 ਪਾਣੀਆਂ ਦੇ ਵਿੱਚ ਧੋਵਾਂਗੇ। 3 ਤੋਂ 4 ਪਾਣੀਆਂ ਦੇ ਵਿੱਚ ਧੋ ਕੇ ਆ ਦੇਖੋ ਹੁਣ ਇਹ ਚੰਗੀ ਤਰ੍ਹਾਂ ਸਾਫ਼ ਹੋ ਗਈ ਹੈ। ਹੁਣ ਆਪਾਂ ਇਹਨੂੰ ਪਾਣੀ ਕੱਢ ਦਾਂਗੇ ਇਹਦਾ ਸਾਰਾ। ਸੌਰੀ ਗਾਇਜ਼, ਜੇ ਮੇਰੇ ਬੋਲਣ ਦੇ ਵਿੱਚ ਤੁਹਾਨੂੰ ਕੋਈ ਲੱਗੇ ਵੀ ਫੇਰ ਬਦਲ ਹੋ ਰਿਹਾ, ਨਵਾਂ ਨਵਾਂ ਕੰਮ ਆ, ਤਾਂ ਇਗਨੋਰ ਕਰਿਓ। ਦਾਲ ਧੋ ਕੇ ਆਪਾਂ ਨੇ ਭਿਉਂ ਕੇ ਇਹਨੂੰ ਰੱਖ ਦਿੱਤਾ ਹੈ। ਦਾਲ ਨੂੰ ਭਿਉਂ ਕੇ ਆਪਾਂ 4 5 ਤੋਂ 7 ਮਿੰਟ ਤੱਕ ਰੱਖ ਦੇਵਾਂਗੇ ਤਾਂ ਕਿ ਜੋ ਪੱਕਣ ਲਈ ਹੈ ਇਹਨੂੰ ਸਮਾਂ ਘੱਟ ਲੱਗੇ। ਆਪਾਂ ਨੇ ਦਾਲ ਨੂੰ ਇੱਕ ਸਾਈਡ 'ਤੇ ਧੋ ਕੇ ਢੱਕ ਕੇ ਰੱਖਤਾ ਏ ਅਤੇ ਹੁਣ ਆਪਾਂ ਨੇ ਪਾਣੀ ਹੈ ਜਿਹੜਾ ਗਰਮ ਹੋ ਚੁੱਕਿਆ ਸੀਗਾ, ਉਹਦੇ ਵਿੱਚ ਮੈਂ ਦਾਲ ਸੀਗੀ ਜਿਹੜੀ ਉਹ ਪਾਤੀ ਸੀ। ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚਾ ਨੂਣ ਦਾ ਅਤੇ ਅੱਧਾ ਕੁ ਚਮਚਾ ਹਲਦੀ ਦਾ ਪਾਵਾਂਗੇ ਅਤੇ ਅੱਧੇ ਤੋਂ ਥੋੜ੍ਹਾ ਜਿਹਾ ਘੱਟ ਲਗਾ ਲਓ ਆਪਾਂ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ। ਇਹ ਕਾਲਾ ਨਮਕ ਹੈ ਜੀ। ਕਾਲਾ ਨਮਕ ਹੈ ਜਿਹੜਾ ਇਹ ਟੇਸਟ ਵੀ ਬਹੁਤ ਵਧੀਆ ਦਿੰਦਾ ਅਤੇ ਆਪਣੇ ਹਾਜ਼ਮੇ ਲਈ ਵੀ ਬੈਸਟ ਹੁੰਦਾ ਏ। ਅਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਪੱਕਣ ਦੇ ਲਈ ਛੱਡ ਦੇਵਾਂਗੇ। ਪੱਕਣ ਦੇ ਲਈ ਆਪਾਂ ਨੇ 10 ਤੋਂ 15 ਮਿੰਟ ਤੱਕ ਇਹਨੂੰ ਪਕਾਵਾਂਗੇ। ਪਕਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਦੇਖਾਂਗੇ ਵੀ ਕਿੰਨੀ ਕੁ ਇਹ ਰਿੱਝ ਚੁੱਕੀ ਆ ਜਾਂ ਕਿੰਨੀ ਕੁ ਹਜੇ ਇਹਦੇ ਵਿੱਚ ਕਮੀ ਹੈਗੀ ਆ। ਟੈਂਪਰੇਚਰ ਆ ਜਿਹੜਾ ਉਹ ਆਪਾਂ ਘੱਟ ਕਰ ਦੇਵਾਂਗੇ। ਅਤੇ ਹੁਣ 15 ਮਿੰਟ ਹੋ ਚੁੱਕੇ ਨੇ ਅਤੇ ਆਪਾਂ ਦੇਖਦੇ ਹਾਂ ਕਿ ਦਾਲ ਆਪਣੀ, ਸੌਰੀ ਗਾਇਜ਼, ਦਾਲ ਨਹੀਂ ਖਿਚੜੀ, ਖਿਚੜੀ ਆਪਣੀ ਕਿੰਨੀ ਕੁ ਬਣ ਚੁੱਕੀ ਆ। ਹਲੇ ਇਹਦੇ ਵਿੱਚ ਮੈਨੂੰ ਲੱਗਦਾ ਵੀ ਕਮੀ ਹੈਗੀ ਆ, ਜਿਹਨੂੰ ਪੱਕਣ ਦੇ ਲਈ 10 ਤੋਂ 15 ਮਿੰਟ ਹੋਰ ਲੱਗਣਗੇ। ਇਹ ਜਿਹੜੇ ਬਨਸਪਤੀ ਚੌਲ ਨੇ ਜੀ, ਇਹ ਬਨਸਪਤੀ ਚੌਲ ਤਾਂ ਥੋੜ੍ਹਾ ਜਿਹਾ ਟਾਈਮ ਲੈਂਦੇ ਨੇ ਖਿਚੜੀ ਦੇ ਵਿੱਚ ਬਣਨ ਨੂੰ। ਵੈਸੇ ਵੀ ਇਹ ਮੈਨੂੰ ਥੋੜ੍ਹੇ ਜਿਹੇ ਘੱਟ ਪਸੰਦ ਨੇ ਅਤੇ ਅਗਰ ਆਪਾਂ ਇਹਨਾਂ ਨੂੰ ਸਾਦੇ ਚੌਲਾਂ ਦੇ ਨਾਲ ਖਿਚੜੀ ਬਣਾਵਾਂਗੇ ਤਾਂ ਉਹਦਾ ਟੇਸਟ ਉਹ ਜ਼ਿਆਦਾ ਵਧੀਆ ਲੱਗਦਾ ਸਾਨੂੰ। ਬਾਕੀ ਸਭ ਦੀ ਜੀ ਆਪੋ ਆਪਣੀ ਚੁਆਇਸ ਆ, ਤੁਸੀਂ ਜਿਹੜੇ ਮਰਜ਼ੀ ਲੈ ਸਕਦੇ ਹੋ।
ਦਾਲ ਖਿਚੜੀ ਦੇ ਵਿੱਚ ਮੈਨੂੰ ਪਾਣੀ ਆ ਜਿਹੜਾ ਥੋੜ੍ਹਾ ਘੱਟ ਲੱਗਿਆ ਸੀ। ਮੈਂ ਪਾਣੀ ਸੀ ਜਿਹੜਾ ਫਰਾਈ ਵੀਲ ਦੇ ਵਿੱਚ ਗਰਮ ਕਰ ਲਿਆ ਸੀ ਕਿ ਜਿੰਨੀ ਕੁ ਲੋੜ ਹੋਊਗੀ ਉਸ ਦੇ ਅਨੁਸਾਰ ਆਪਾਂ ਪਾਣੀ ਪਾ ਲਾਂਗੇ। ਹੁਣ ਇਹਦੇ ਵਿੱਚ ਮੈਂ ਅੱਧਾ ਕੁ ਗਲਾਸ ਦੇ ਕਰੀਬ ਜਿਹੜਾ ਪਾਣੀ ਆ ਉਹ ਗਰਮ ਕਰਕੇ ਪਾ ਲਿਆ ਏ ਅਤੇ ਹੁਣ ਆਪਾਂ ਇਹਨੂੰ ਪੱਕਣ ਦੇ ਲਈ ਛੱਡ ਦੇਵਾਂਗੇ। ਵੈਸੇ ਤਾਂ ਥੋੜ੍ਹੀ ਜਿਹੀ ਇਹ ਥਿੱਕ ਸੀਗੀ, ਆਪਣੀ ਥੱਲੇ ਲੱਗਣ ਦਾ ਵੀ ਡਰ ਸੀ, ਇਸ ਕਰਕੇ ਮੈਂ ਇਹਦੇ ਵਿੱਚ ਪਾਣੀ ਪਾਇਆ ਸੀ। ਅਤੇ ਹੁਣ ਆਪਾਂ ਇਹਨੂੰ ਢੱਕਣ ਤੋਂ ਬਾਅਦ ਪੱਕਣ ਲਈ ਛੱਡਤਾ ਏ। ਅਤੇ ਹੁਣ ਆਪਾਂ ਕਰਾਂਗੇ ਤੜਕੇ ਦੀ ਤਿਆਰੀ। ਤੜਕੇ ਲਈ ਮੈਂ ਪਿਆਜ਼, ਟਮਾਟਰ, ਹਰੀ ਮਿਰਚ ਅਤੇ ਅਦਰਕ ਧੋ ਕੇ ਰੱਖ ਲਏ ਸੀ ਪਹਿਲਾਂ ਹੀ। ਅਤੇ ਹੁਣ ਆਪਾਂ ਕੱਟਾਂਗੇ ਰਫਲੀ ਜੇ ਪਿਆਜ਼ ਕੱਟ ਲਵਾਂਗੇ, ਜ਼ਿਆਦਾ ਉਹਨਾਂ ਨੂੰ ਬਰੀਕ ਨਹੀਂ ਕਰਾਂਗੇ ਅਤੇ ਨਾ ਹੀ ਜ਼ਿਆਦਾ ਮੋਟਾ ਕਰਾਂਗੇ। ਅਤੇ ਇੱਕ ਟਮਾਟਰ ਆ ਜਿਹੜਾ ਉਹ ਮੈਂ ਵੱਡੇ ਸਾਈਜ਼ ਦਾ ਲੈ ਲਿਆ ਸੀਗਾ। ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਵਾਸ਼ ਕਰਕੇ ਰੱਖਿਆ ਹੋਇਆ ਸੀਗਾ, ਇਹਨੂੰ ਵੀ ਆਪਾਂ ਕੱਟ ਲਵਾਂਗੇ। ਅਤੇ ਆਪਾਂ ਅਦਰਕ ਨੂੰ ਵੀ, ਅਦਰਕ ਵੀ ਮੈਂ ਥੋੜ੍ਹਾ ਲਿਆ ਸੀ ਇਹ, ਕਿਉਂਕਿ ਹਜੇ ਥੋੜ੍ਹਾ ਜਿਹਾ ਇਹ ਗਰਮੀ ਜਿਹੀ ਦਾ ਹੀ ਮੌਸਮ ਚੱਲ ਰਿਹਾ ਹੈ। ਆਏਂ ਕਿਸੇ ਨੂੰ ਗਰਮ ਚੀਜ਼ਾਂ ਮਾਫਕ ਹੁੰਦੀਆਂ ਨੇ, ਕਿਸੇ ਨੂੰ ਨਹੀਂ ਹੁੰਦੀਆਂ ਹੈਗੀਆਂ। ਸੋ ਇਸ ਕਰਕੇ ਮੈਂ ਥੋੜ੍ਹਾ ਜਿਹਾ ਅਦਰਕ ਘੱਟ ਹੀ ਪਾਇਆ ਏ। ਮਿਰਚਾਂ ਨੇ ਜਿਹੜੀਆਂ ਇਹ ਮੈਂ 5 ਤੋਂ 6 ਮਿਰਚਾਂ ਨੇ ਜਿਹੜੀਆਂ ਮੈਂ ਲਈਆਂ ਸੀਗੀਆਂ, ਜੋ ਕਿ ਕੌੜੀਆਂ ਨਹੀਂ ਹੈਗੀਆਂ, ਜ਼ਿਆਦਾ ਇਹਨਾਂ 'ਚ ਕੜੱਤਣ ਨਹੀਂ ਹੈਗੀ। ਅਤੇ ਹੁਣ ਆਪਾਂ ਕਰਾਂਗੇ ਜੀ ਤੜਕਾ ਲਾਉਣ ਦੀ ਤਿਆਰੀ। ਤੜਕਾ ਲਾਉਣ ਲਈ ਮੈਂ ਇੱਕ ਛੋਟੀ ਕੜਛੀ ਆ ਜਿਹੜੀ ਇਹ ਤੇਲ ਦੀ ਲੈ ਲਈ ਆ। ਇਹਦੇ ਵਿੱਚ ਹੁਣ ਮੈਂ ਪਾਉਂਗੀ ਅੱਧਾ ਚਮਚ ਜੀਰੇ ਦਾ, ਅੱਧਾ ਚਮਚ ਹੀ ਪਾਵਾਂਗੇ ਆਪਾਂ ਇਹਦੇ ਵਿੱਚ, ਅੱਧੇ ਤੋਂ ਥੋੜ੍ਹਾ ਜਿਹਾ ਘੱਟ ਹੀ ਪਾਵਾਂਗੇ ਅਜਵਾਇਣ ਦਾ। ਅਜਵਾਇਣ ਆ ਜਿਹੜੀ ਉਹ ਜੀ ਬਹੁਤ ਵਧੀਆ ਮੈਨੂੰ ਉਹਦਾ ਫਲੇਵਰ ਲੱਗਦਾ ਏ ਅਤੇ ਆਪਣੇ ਪੇਟ ਲਈ ਵੈਵਾਦੀ ਤੋਂ ਵੀ ਚੰਗੀ ਹੁੰਦੀ ਆ। ਅਤੇ ਇੱਕ ਆਪਾਂ ਨੇ ਜਿਹੜਾ ਪਿਆਜ਼ ਕੱਟਿਆ ਸੀਗਾ ਉਹ ਪਾ ਦਿੱਤਾ ਏ ਇਹਦੇ ਵਿੱਚ ਮੈਂ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਆਪਾਂ ਇਹਨੂੰ ਜ਼ਿਆਦਾ ਉਹ ਬਰਾਊਨ ਨਹੀਂ ਕਰਾਂਗੇ, ਹਲਕਾ ਬਰਾਊਨ ਕਰਾਂਗੇ। ਦੇਖੋ ਜੀ, ਹਲਕਾ ਬਰਾਊਨ ਹੋਣ ਤੋਂ ਬਾਅਦ ਮੈਂ ਇਹਦੇ ਵਿੱਚ ਆਪਣਾ ਸੋਰੀ ਟਮਾਟਰ ਔਰ ਮਿਰਚ ਪਾ ਦਿੱਤੀ ਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਕਿ ਜਿਹੜੇ ਟਮਾਟਰ ਨੇ ਆਪਣੇ ਉਹ ਚੰਗੀ ਤਰ੍ਹਾਂ ਸੋਫਟ ਹੋ ਜਾਣ ਅਤੇ ਜਿਹੜਾ ਆਪਣਾ ਪਿਆਜ਼ ਦਾ ਤੜਕਾ ਏ ਉਹ ਚੰਗੀ ਤਰ੍ਹਾਂ ਇਹਦੇ ਵਿੱਚੋਂ ਤੇਲ ਆ ਜਿਹੜਾ ਉਹ ਅਬਜ਼ਰਵ ਹੋ ਜਾਵੇ ਅਤੇ ਨਾਲ ਹੀ ਇਹ ਆਪਣਾ ਚੰਗੀ ਤਰ੍ਹਾਂ ਪੱਕ ਜਾਵੇ। ਅਤੇ ਹੁਣ ਇਹਦੇ ਵਿੱਚ ਮੈਂ ਦੇਖੋ ਜੀ ਖਿਚੜੀ ਪਾ ਦਿੱਤੀ ਹੈ। ਖਿਚੜੀ ਪਾਈ ਆ ਆਪਾਂ ਹੁਣ ਇਹਦੇ ਵਿੱਚ। ਜੇ ਮੈਂ ਖਿਚੜੀ ਬਣਾਈ ਤਾਂ ਸੀ ਜੀ ਮੈਂ ਕੜਾਹੀ ਦੇ ਵਿੱਚ ਸੀ, ਅਤੇ ਹੁਣ ਇਹਦੇ ਵਿੱਚ ਮੈਂ ਟਰਾਂਸਫਰ ਕਰ ਦਿੱਤੀ ਆ। ਜੇ ਤੁਹਾਨੂੰ ਇਹ ਮੇਰੀ ਖਿਚੜੀ ਦੀ ਰੈਸਪੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਹੁਣ ਆਪਣੀ ਖਿਚੜੀ ਆ ਜਿਹੜੀ ਬਣ ਕੇ ਇਹ ਤਿਆਰ ਆ। ਦੇਖਣ ਨੂੰ ਤਾਂ ਬਹੁਤ ਵਧੀਆ ਲੱਗ।